ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਜੀ ਗਜਰੇਲਾ। ਬੱਚਿਆਂ ਦੀ ਡਿਮਾਂਡ ਪੂਰੀ ਕਰਾਂਗੇ। ਆਪਾਂ ਕੁਛ ਕੁ ਲਏ ਨੇ ਕਾਜੂ ਅਤੇ ਦਾਖਾਂ ਅਤੇ ਕੁਛ ਕੁ ਲਈ ਆਪਾਂ ਨੇ ਖੰਡ। ਇੱਕ ਕੱਦੂਕਸ ਕਰ ਲਿਆ ਆਪਾਂ ਨੇ ਗਾਜਰਾਂ ਨੂੰ। ਹੁਣ ਥੋੜ੍ਹਾ ਜਿਹਾ ਪਾ ਲਿਆ ਆਪਾਂ ਨੇ ਹੁਣ ਘਿਓ ਕੜਾਹੀ ਦੇ ਵਿੱਚ ਅਤੇ ਹੁਣ ਆਪਾਂ ਕਰਦੇ ਹਾਂ ਸਟਾਰਟ ਬਣਾਉਣਾ ਜੀ। ਬੱਚੇ ਸਕੂਲੋਂ ਆਉਣਗੇ, ਉਸ ਤੋਂ ਪਹਿਲਾਂ, ਉਹਨਾਂ ਦੇ ਆਉਣ ਤੋਂ ਪਹਿਲਾਂ ਰੈਡੀ ਹੋ ਜੂਗਾ ਇਹ ਖਾਣ ਵਾਸਤੇ ਉਹਨਾਂ ਨੂੰ। ਇਹਨੂੰ ਥੋੜ੍ਹਾ ਆਪਾਂ ਗਰਮ ਕਰਨ ਵਾਸਤੇ ਰੱਖ ਲਾਂਗੇ ਜੀ। ਸਰਦੀਆਂ ਵਾਲਾ ਖਾਣਾ ਬਹੁਤ ਜ਼ਿਆਦਾ ਵਧੀਆ ਇਹ। ਅਤੇ ਇਸ ਨੂੰ ਤਾਂ ਆਪਾਂ ਹੁਣ ਤਾਂ ਆਪਾਂ ਕਿਹਾ ਇੱਦਾਂ ਹੀ ਹੈ, ਉਸ ਤੋਂ ਬਾਅਦ ਇਹਨੂੰ ਆਪਾਂ ਬਰੀਕ ਕਰਕੇ ਪਾ ਲਾਂਗੇ। ਆਪਾਂ ਥੋੜ੍ਹਾ ਜਿਹਾ ਬਦਾਮਾਂ ਵਿੱਚ ਕੱਟ ਲਾਂਗੇ, ਕੱਟ ਕੇ ਉਹ ਕਰ ਲਾਂਗੇ। ਹੁਣ ਪਹਿਲਾਂ ਆਪਾਂ ਘਿਓ ਗਰਮ ਕਰਨਾ ਰੱਖਿਆ ਜੀ। ਇਹਨੇ ਆਪਣਾ ਘਿਓ ਗਰਮ ਹੋਊਗਾ। ਠੰਡ ਬਹੁਤ ਜ਼ਿਆਦਾ ਹੋ ਗਈ। ਹਾਂਜੀ, ਹੁਣ ਇਹ ਗਰਮ ਹੋ ਚੁੱਕਿਆ, ਹੁਣ ਆਪਾਂ ਇਹਦੇ ਵਿੱਚ ਐਡ ਕਰ ਦਈਏ, ਹੌਲੀ ਹੌਲੀ ਪਾਉਣਾ ਸ਼ੁਰੂ ਕਰ ਦਈਏ। ਹੁਣ ਇਹਨੂੰ ਆਪਾਂ ਭੁੰਨ ਲਾਂਗੇ ਘਿਓ ਦੇ ਵਿੱਚ। ਗਾਜਰਾਂ ਜ਼ਿਆਦੇ ਹੈ, ਆਪਾਂ ਨੂੰ ਐਸੀ ਕੜਾਹੀ ਛੋਟੀ ਪੈ ਗਈ, ਚਲੋ ਕੋਈ ਨਹੀਂ, ਸਲੋ ਸਲੋ ਕਰ ਲਾਂਗੇ ਆਪਾਂ। ਹਾਂਜੀ। ਹਾਂਜੀ, ਆ ਦੇਖੋ, ਹੁਣ ਆਪਣਾ ਕਲਰ ਨਾ ਥੋੜ੍ਹਾ ਥੋੜ੍ਹਾ ਚੇਂਜ ਹੋਣਾ ਸ਼ੁਰੂ ਹੋ ਗਿਆ ਗਾਜਰਾਂ ਦਾ। ਦਸ ਕੁ ਦਸ ਪੰਦਰਾਂ ਮਿੰਟਾਂ ਦੀ ਰੈਸਪੀ ਹੈ ਇਹ, ਜਿਹੜੀ ਬਣ ਕੇ ਤਿਆਰ ਹੋ ਜਾਂਦੀ ਹੈ ਆਪਣੀ। ਮਤਲਬ ਚੇਂਜ ਹੋਣਾ ਸ਼ੁਰੂ ਹੋ ਗਿਆ। ਫਿਰ ਇਹ ਜਦੋਂ ਪੂਰਾ ਚੰਗੀ ਤਰ੍ਹਾਂ ਇਹ ਬਣ ਗਿਆ ਆਪਣਾ, ਜਿਵੇਂ ਆਪਾਂ ਦੇ ਆਪਣਾ ਦੇਗ ਬਣਾਉਂਦੇ ਹੁੰਦੇ ਹਾਂ ਜੀ ਆਪਾਂ, ਉਸ ਤਰ੍ਹਾਂ ਦਾ ਇਹ ਘਿਓ ਛੱਡ ਜੂਗਾ ਜੀ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਖੰਡ ਐਡ ਕਰਾਂਗੇ। ਤੁਹਾਨੂੰ ਨਾਲ ਦੀ ਨਾਲ ਦੱਸੀ ਜਾਵਾਂਗੇ ਜੀ। ਅਤੇ।
ਹਾਂਜੀ, ਹੁਣ ਆਪਾਂ ਇਹਦੇ ਵਿੱਚ ਦੁੱਧ ਐਡ ਕਰਾਂਗੇ ਪਹਿਲਾਂ, ਸੌਰੀ, ਪਹਿਲਾਂ ਆਪਾਂ ਕਰਾਂਗੇ ਚੀਨੀ ਐਡ, ਫਿਰ ਉਸ ਤੋਂ ਬਾਅਦ ਪਾਵਾਂਗੇ ਆਪਾਂ ਇਹਦੇ ਵਿੱਚ ਦੁੱਧ, ਕਿਉਂਕਿ ਕਾਜੂ ਤੇ ਦਾਖਾਂ ਆਪਾਂ ਬਾਅਦ ਚ ਪਾਵਾਂਗੇ। ਉਹ ਤਾਂ ਠੰਡ ਥੋੜ੍ਹਾ ਜਿਹਾ ਨੀਚੇ ਲਾ ਕੇ ਵੀ ਜ਼ਿਆਦਾ ਨਾ ਹੋਣ। ਠੀਕ ਹੈ ਜੀ। ਤੁਸੀਂ ਖੰਡ ਪੀਸੀ ਹੋਈ ਵੀ ਪਾ ਸਕਦੇ ਹੋ, ਮਤਲਬ ਇੱਦਾਂ ਵੀ ਪਾ ਸਕਦੇ ਹੋ, ਸੋ ਆਪਣੇ ਸਵਾਦ ਅਨੁਸਾਰ ਜਿੰਨਾ ਕੁ ਤੁਸੀਂ ਮਿੱਠਾ ਖਾਂਦੇ ਹੋ ਜੀ। ਇਸ ਨੂੰ ਆਪਾਂ ਹਿਲਾ ਲੈਂਦੇ ਹਾਂ ਜੀ ਹੁਣ। ਦੇਖੋ, ਇਹ ਆਪਣੇ ਆਪ ਹੀ ਪਾਣੀ ਛੱਡ ਦੂਗੀ ਖੰਡ, ਬਹੁਤ ਵਧੀਆ ਬਣੂਗਾ। ਹਾਂਜੀ, ਇਹਦਾ ਕਲਰ ਵੀ ਚੇਂਜ ਹੋ ਗਿਆ ਜਦੋਂ ਹੁਣ ਆਪਾਂ ਖੰਡ ਐਡ ਕਰਤੀ ਇਹਦੇ ਵਿੱਚ। ਦੇਖੋ ਤੁਸੀਂ, ਬਹੁਤ ਹੀ ਵਧੀਆ ਬਣ ਗਿਆ। ਜਮਾਂ ਜਿਵੇਂ ਆਪਣੀ ਦੇਗ ਬਣ ਜਾਂਦੀ ਹੈ, ਉਸ ਤਰ੍ਹਾਂ ਹੀ ਇਹ ਉੱਦਾਂ ਹੀ ਬਣ ਜਾਂਦਾ, ਉੱਦਾਂ ਹੀ ਘਿਓ ਛੱਡ ਜਾਂਦਾ ਹੈ। ਦੇਖੋ, ਬਿਲਕੁਲ ਜਿਵੇਂ ਆਪਾਂ ਨੇ ਕੱਦੂਕਸ ਕਰਿਆ ਸੀਗਾ, ਬਿਲਕੁਲ ਮਿਕਸ ਹੋ ਗਿਆ, ਬਿਲਕੁਲ ਦੇਗ ਦੀ ਤਰ੍ਹਾਂ ਹੋ ਗਿਆ। ਵੇਖੋ, ਹੁਣ ਇਹਦੇ ਵਿੱਚ ਕਰਾਂਗੇ ਜੀ ਆਪਾਂ ਥੋੜ੍ਹਾ ਜਿਹਾ ਅੱਧਾ ਅੱਧਾ ਗਲਾਸ ਆਪਾਂ ਨੇ ਦੁੱਧ ਦਾ ਲੈ ਲਿਆ ਸੀਗਾ, ਮਤਲਬ ਕੱਚਾ ਦੁੱਧ। ਉਹਦੇ ਨਾਲ ਨਾ ਇਹ ਥੋੜ੍ਹਾ ਜਿਹਾ ਇਹਦਾ ਸਵਾਦ ਬਹੁਤ ਜ਼ਿਆਦਾ ਬਿਹਤਰ ਹੋ ਜਾਂਦਾ ਜੀ। ਹਾਂਜੀ, ਪਾਉਣਾ ਤੁਸੀਂ ਪਾ ਵੀ ਸਕਦੇ ਹੋ, ਵੈਸੇ ਮੈਂ ਪਾਉਂਦੀ ਹਾਂ। ਪਿਛਲੀ ਵਾਰ ਵੀ ਮੈਂਨੇ ਪਾਇਆ ਸੀ, ਉਸ ਉਸ ਉਦੋਂ ਮੈਂ ਵੀਡੀਓ ਨਹੀਂ ਬਣਾ ਸਕੀ ਅਤੇ ਹੁਣ ਮੈਨੂੰ ਵਧੀਆ ਲੱਗਿਆ ਮੈਂ ਆਪਾਂ ਮਤਲਬ ਵੀਡੀਓ ਬਣਾ। ਹਾਂਜੀ, ਹੁਣ ਆਪਣਾ ਆਹ ਗਜਰੇਲਾ ਬਣ ਕੇ ਤਿਆਰ ਹੈ ਜੀ। ਹੁਣ ਇਹਦੇ ਵਿੱਚ ਬਸ ਆਪਾਂ ਨੂੰ ਥੋੜ੍ਹਾ ਠੰਡਾ ਹੋਣ 'ਤੇ ਨੀਚੇ ਗੈਸ ਕਰ ਦਾਂਗੇ ਜਦੋਂ ਆਪਾਂ ਬੰਦ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਕਾਜੂ ਦਾਖਾਂ ਪਾ ਦਾਂਗੇ ਜੀ। ਆਹ ਦੇਖੋ, ਬਹੁਤ ਵਧੀਆ ਬਣ ਗਿਆ ਜੀ, ਬਹੁਤ ਬਹੁਤ ਸਵਾਦ ਹੈ, ਟੇਸਟੀ ਹੈ, ਬਹੁਤ ਵਧੀਆ ਟੇਸਟੀ ਬਣਿਆ ਹੋਇਆ। ਮਿੱਠਾ ਤੁਸੀਂ ਆਪਣੇ ਆਪਦਾ ਸਵਾਦ ਅਨੁਸਾਰ ਪਾ ਸਕਦੇ ਹੋ, ਜਿਵੇਂ ਜਿਵੇਂ ਤੁਹਾਨੂੰ ਦੱਸਿਆ ਹੈ। ਦੇਖੋ, ਬਹੁਤ ਜ਼ਿਆਦਾ ਵਧੀਆ ਬਣ ਗਿਆ। ਹਾਂਜੀ, ਹੁਣ ਆਪਾਂ ਕਰ ਦਈਏ ਗੈਸ ਬੰਦ। ਧੰਨਵਾਦ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ ਸਾਨੂੰ ਕਿੱਦਾਂ ਲੱਗਿਆ ਜੀ ਆਪਣਾ ਆਈਡੀਆ। ਠੀਕ ਹੈ ਜੀ, thank you. ਹਾਂਜੀ, ਹੁਣ ਆਪਾਂ ਪਾ ਦਈਏ ਕਾਜੂ।
ਹਾਂਜੀ, ਲੋ ਹੁਣ ਆਪਾਂ ਬੱਚੇ ਆ ਚੁੱਕੇ ਨੇ, ਆਪਾਂ ਇਹਨਾਂ ਨੂੰ ਪਰੋਸ ਦਈਏ। ਲੈ ਬੇਟਾ, ਹੁਣ ਖਾ ਕੇ ਦੱਸਿਓ ਕਿਰਾ ਕਿੱਦਾਂ ਦਾ ਬਣਿਆ। ਅੱਜ ਤਾਂ ਤੁਹਾਡੇ ਲਈ ਸਮਾਨ ਬਹੁਤ ਪਾਇਆ ਮੈंने, ਦਾਖਾਂ, ਕਾਜੂ ਕੁਜੂ ਜੇ। ਕਿਹਾ ਮੇਰੇ ਹਾਂਜੀ, ਤੁਹਾਡੀ ਡਿਮਾਂਡ ਤੀ ਨਾ। ਹਾਂਜੀ, ਟੇਸਟ ਕਰਕੇ ਦੱਸੋ ਮੈਨੂੰ ਵੀ ਕਿੱਦਾਂ ਲੱਗਿਆ ਤੁਹਾਨੂੰ। ਹੂੰ।
ਹੂੰ, ਟੇਸਟੀ।
ਠੀਕ ਹੈ। ਐਂ ਤਾਂ ਮੇਰੇ ਪੁੱਤ ਸਿਆਣੇ ਨੇ ਬਹੁਤ ਬਹੁਤ। ਵੈਸੇ ਇਹ ਘਰ ਵਾਲੀਆਂ ਚੀਜ਼ਾਂ ਜ਼ਿਆਦਾ ਖਾਂਦੇ ਨੇ, ਜਿਵੇਂ ਸੇਵੀਆਂ, ਗਜਰੇਲਾ, ਦੇਗ, ਐਵੇਂ ਦੀਆਂ ਚੀਜ਼ਾਂ ਜ਼ਿਆਦਾ ਪਸੰਦ ਕਰਦੇ ਨੇ। ਐਂ ਤਾਂ ਮੇਰੇ ਬੱਚੇ ਬਹੁਤ ਗੁੱਡ ਗੁੱਡ ਬੇਬੀ ਨੇ, ਬਹੁਤ ਸਿਆਣੇ ਨੇ।